पिछले दिनों देश ने एक ऐसे प्रधानमंत्री को खो दिया है जिसको सारा देश याद कर रहा है। वही कई गांव में जहां उनके नाम से पार्क, खेल ग्राउंड और अन्य यादगार स्मारक बना रहे हैं, वही पंजाब के मोगा जिले के कस्बा निहाल सिंह वाला के अधीन पड़ते गांव गिल मनुके के रहने वाले मूर्तिकार इकबाल ਸਿੰਘ ने स्वर्गीय मनमोहन सिंह को याद करते हुए उनका एक बुत तैयार किया है, जिसको वह हमेशा अपने पास अपनी आर्ट गैलरी में रखेंगे। वही इस बुत को देखने के लोग दूर दूर से आने शुरू हुए हैं। इकबाल सिंह ने बताया कि वैसे तो एक बुत बनाने में 1 से 1.5 महीना लगता है, लेकिन मैंने ये बुत बनाने से पहले सोचा था कि मैं इसको मनमोहन सिंह जी की अंतिम अरदास वाले दिन इसको अपनी गैलरी में सुशोभित करूंगा, लेकिन मैं उसको उस दिन कर नहीं पाया और आज इसको तैयार कर अपनी गैलरी में लगा रहा हूँ। वही आर्ट गैलरी में पहुंचे गांव वासियों ने जहां इसकी प्रशंसा की है, वही मनमोहन सिंह के देश के लिए किए गए कामों को भी याद रखा जाएगा। देखते हैं मोगा से हमारे पत्रकार हरपाल सिंह की विशेष रिपोर्ट।
ਤੇ ਪਹਿਲੀ ਗੱਲ ਇਹ ਹੈ ਬਾਈ ਜੀ, ਹਰ ਚੀਜ਼ ਹੈ ਜਿਹੜੀ, ਇਹ ਨਹੀਂ ਵੀ ਆਪਣੇ ਕੋਲ ਆਰਡਰ ਆਊ ਆਪਾਂ ਫੇਰ ਬਣਾਵਾਂਗੇ। ਕੁਛ ਮੇਰੀਆਂ ਆਪਦੀਆਂ ਵੀ ਫੀਲਿੰਗਾਂ, ਭਾਵਨਾਵਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ। ਮੈਨੂੰ ਵਧੀਆ ਵਧੀਆ ਇਨਸਾਨ ਲੱਗਦੇ ਸੀ। ਬਾਕੀ ਸਾਡੇ ਇੰਡੀਆ ਦੇ ਵਿੱਚ ਜੋ ਕੰਮ ਕੀਤੇ, ਸਾਡੇ ਇੰਡੀਆ ਨੂੰ ਪੈਰਾਂ ਸਿਰ ਕੀਤਾ ਹੈ ਉਹ ਸਮੇਂ ਦੇ ਵਿੱਚ, ਤੇ ਇਹ ਵਿੱਤ ਮੰਤਰੀ ਕਾਫੀ ਵਾਰ ਬਣੇ ਆ ਤੇ ਉਦੋਂ ਕਾਫੀ ਸਾਡਾ ਇੰਡੀਆ ਗਰੋ ਕੀਤਾ ਹੈ। ਤੇ ਕੁਛ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਇਹਨਾਂ ਨੇ ਲਿਆਂਦੀਆਂ, ਅੱਜ ਤੱਕ ਚੱਲਦੀਆਂ। ਤੇ ਚਲੋ ਕੋਈ ਵੀ ਆਰਟਿਸਟ ਹੈ, ਕੋਈ ਵੀ ਕੋਈ ਕਲਾ ਦਾ, ਜਿਹਦੇ ਕੋਲ ਰੱਬ ਦੀ ਪ੍ਰਮਾਤਮਾ ਨੇ ਕਲਾ ਦੀ ਦੇਣ ਦਿੱਤੀ ਹੈ, ਕੋਈ ਗਾਉਂਦਾ ਹੈ, ਕੋਈ ਆਰਟਿਸਟ ਹੈ, ਕੋਈ ਲਿਖਦਾ ਹੈ, ਕੋਈ ਲਿਖਾਰੀ ਹੈ, ਹਰ ਇੱਕ ਨੇ ਸ਼ਰਧਾਂਜਲੀ ਭੇਂਟ ਕਰਨੀ ਆਪਦੇ ਆਪਦੇ ਤਰੀਕੇ ਨਾਲ। ਤੇ ਮੈਂ ਇਹਨਾਂ ਦਾ ਸਟੈਚੂ ਬਣਾ ਕੇ ਇਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਤੇ ਇਹਨਾਂ ਦਾ ਕੋਈ ਆਰਡਰ ਨਹੀਂ ਆਇਆ ਹੈਗਾ, ਮੈਂ ਵੈਸੇ ਆਪਦੀ ਖੁਸ਼ੀ ਨਾਲ ਹੀ ਬਣਾਇਆ ਔਰ ਮੈਂ ਆਪਣੀ ਆਰਟ ਗੈਲਰੀ ਦੇ ਵਿੱਚ ਹੀ ਰੱਖਣਾ। ਕੋਈ ਵੀ ਸਟੈਚੂ ਹੈ ਜਿਹੜਾ, ਉਹਦਾ ਆਮ ਪਰ ਸਹੀ ਪ੍ਰੋਸੈਸ ਹੈ, ਉਹ ਹੈਗਾ 1 ਮਹੀਨੇ ਤੋਂ ਸਵਾ ਮਹੀਨੇ ਦਾ, ਪਰ ਫਿਰ ਵੀ ਅਸੀਂ 5-7 ਦਿਨਾਂ ਦੇ ਵਿੱਚ ਵਿੱਚ ਹੀ ਰਾਤਾਂ ਲਾ ਕੇ, ਰਾਤਾਂ ਨੂੰ ਅਸੀਂ ਬਹੁਤ ਜ਼ਿਆਦਾ ਅੱਗ ਮਚਾ ਕੇ, ਸਾਰਾ ਜਿੰਨਾ ਸਟਾਫ ਆ ਸਾਰਾ ਦਿਨ ਭਰ ਰਾਤ ਕਰਕੇ ਅਸੀਂ ਨੇਪਰੇ ਚਾੜ੍ਹਿਆ। ਫਿਰ ਵੀ ਅਸੀਂ ਇੱਕ ਦਿਨ ਲੇਟ ਹੋ ਗਏ। ਅਸੀਂ ਸੋਚਿਆ ਸੀ ਵੀ ਅਸੀਂ ਅੰਤਮ ਅਰਦਾਸ ਵਾਲੇ ਦਿਨ ਇਹ ਸਟੈਚੂ ਲਾਵਾਂਗੇ ਜਾਂ ਅਸੀਂ ਮੀਡੀਆ 'ਚ ਲੈ ਕੇ ਆਵਾਂਗੇ। ਅਸੀਂ ਅੱਜ ਸਾਡੇ ਪਿੰਡ ਦੇ ਪਤਵੰਤੇ ਸੱਜਣਾ ਦੇ ਨਾਲ ਇਹ ਜਿਹੜਾ ਸਟੈਚੂ ਹੈ, ਇਹਨੂੰ ਅਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹਾਂ।
ਜੇਕਰ ਕੋਈ ਇਹਨਾਂ ਦਾ ਚਾਹਣ ਵਾਲਾ ਇਹਨਾਂ ਨੂੰ ਖਰੀਦਣਾ ਚਾਹੁੰਦਾ ਹੋਵੇ ਜਾਂ ਆਪਣੇ ਘਰ ਲਗਾਉਣਾ ਚਾਹੁੰਦਾ ਹੋਵੇ ਕੀ?
ਸਟੈਚੂ ਤਾਂ ਅਸੀਂ ਇੱਥੇ ਹੀ ਰੱਖਾਂਗੇ ਜੀ, ਉਹਨਾਂ ਨੂੰ ਹੋਰ ਬਣਾ ਕੇ ਦੇਵਾਂਗੇ। ਇਹ ਤਾਂ ਮੇਰੀ ਆਪਦੀ ਸੋਚ ਹੈ ਵੀ ਇਹ ਸਟੈਚੂ ਮੈਂ ਹਮੇਸ਼ਾ ਇੱਥੇ ਆਪਣੀ ਆਰਟ ਗੈਲਰੀ ਵਿੱਚ ਹੀ ਰੱਖੂੰਗਾ।
ਮਤਲਬ ਸੀ ਤਾਂ ਮੇਰੇ ਵਾਸਤੇ ਬਹੁਤ ਵੱਡਾ ਚੈਲੰਜ ਇਹ, ਇੱਕ ਸਟੈਚੂ ਬਣਾਉਣਾ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਬਹੁਤ ਔਖਾ ਕੰਮ ਹੈ ਤੇ ਇੱਕ ਕਲਾ ਸਿਰਜਣੀ, ਤੇ ਕਿਉਂਕਿ ਇਹ ਪੂਰੇ ਵਰਲਡ ਪੱਧਰ ਤੇ ਜਾਣਾ ਹੁੰਦਾ, ਪੂਰੇ ਇੰਡੀਆ ਪੱਧਰ ਤੇ ਤਾਂ ਜਾਣਾ ਹੀ ਜਾਣਾ ਹੈ। ਤੇ ਡਾਕਟਰ ਸਾਹਿਬ ਨੂੰ ਪੂਰੇ ਵਰਲਡ ਦੇ ਜਿਹੜੇ ਮੰਤਰੀ ਸੀਗੇ ਜਾਂ ਵਰਲਡ ਦੇ ਪ੍ਰੈਜ਼ੀਡੈਂਟ ਸੀਗੇ, ਬਰਾਕ ਓਬਾਮਾ ਵਰਗੇ, ਜਾਰਜ ਬੁਸ਼ ਵਰਗੇ, ਸਾਰੇ ਇਹਨਾਂ ਨਾਲ ਮਤਲਬ ਉਹਨਾਂ ਦਾ ਨੇੜਤਾ ਸੀਗੀ, ਇਹਨਾਂ ਨੂੰ ਇਹਨਾਂ ਦੀ ਸੋਚ ਤੇ ਸਲਾਮਾਂ ਕਰਦੇ ਸੀਗੇ। ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਸਟੈਚੂ ਤਿਆਰ ਕੀਤਾ। ਤੇ ਅਸੀਂ ਸੋਚਿਆ ਵੀ ਇਹਦੇ ਵਿੱਚ ਕੋਈ ਘਾਟ ਨਾ ਰਵੇ। ਚਲੋ ਫਿਰ ਵੀ ਅਸੀਂ ਰੱਬ ਤਾਂ ਹੈ ਨਹੀਂ ਮੈਂ, ਫਿਰ ਵੀ ਇਹਦੇ ਵਿੱਚ ਕੁਛ ਘਾਟਾਂ ਹੈਗੀਆਂ, ਉਹ ਮੈਨੂੰ ਹੀ ਪਤਾ ਹੈ। ਤੇ ਅੱਗੇ ਵਾਲੇ ਗਾਂਹ ਤੋਂ ਸਟੈਚੂ ਬਣਾਵਾਂਗੇ ਤਾਂ ਇਦੋਂ ਵੀ ਵਧੀਆ ਬਣਾਵਾਂਗੇ।
ਧੰਨਵਾਦ ਹੈ ਬਾਈ ਇਕਬਾਲ ਜੀ ਦਾ। ਤੁਸੀਂ ਆਪ ਹੂਬਹੂ ਦੇਖ ਸਕਦੇ ਆ ਵੀ ਸਿਰਫ ਇੱਕ ਜਾਨ ਪਾਉਣੀ ਬਾਕੀ ਜਿਹੜੀ ਇਹਦੇ ਵਿੱਚ। ਜਿਹੜਾ ਸਟੈਚੂ ਇਹਨਾਂ ਨੇ ਤਿਆਰ ਕੀਤਾ, ਬੜਾ ਸ਼ਾਨਦਾਰ ਸਟੈਚੂ ਬਣਾਇਆ। ਤੇ ਡਾਕਟਰ ਸਾਹਿਬ ਵਾਸਤੇ ਆਪਾਂ ਜਿੰਨੇ ਸ਼ਬਦ ਕਹਿ ਦਈਏ ਬਿਲਕੁਲ ਥੋੜੇ ਆ, ਕਿਉਂਕਿ ਸਰਦਾਰੀ ਨੂੰ ਜਿਹੜਾ ਇਹਨਾਂ ਨੇ ਪੂਰਾ ਬਰਕਰਾਰ ਰੱਖਿਆ ਹੈ। ਬੇਦਾਗ ਇਨਸਾਨ, ਜਿਨ੍ਹਾਂ ਤੇ ਅੱਜ ਤੱਕ ਕਿਸੇ ਕਿਸਮ ਦਾ ਕੋਈ ਫਰਾਡ ਦਾ ਜਾਂ ਕੋਈ ਧੋਖਾਧੜੀ ਦਾ ਬਿਲਕੁਲ ਇਲਜ਼ਾਮ ਨਹੀਂ ਹੈਗਾ। ਤੇ ਗਰੀਬਾਂ ਦੇ ਮਸੀਹਾ ਕਹਿ ਸਕਦੇ ਆ, ਜਿਨ੍ਹਾਂ ਨੇ ਮਨਰੇਗਾ ਸ਼ੁਰੂ ਕੀਤੀ ਸਕੀਮ ਤੇ ਜਿਹਦਾ ਲਾਭ ਅੱਜ ਤੱਕ ਸਕੀਮ ਅੱਜ ਚੱਲ ਰਹੀ ਹੈ ਤੇ ਲੋਕ ਉਹਦਾ ਗਰੀਬ ਪਰਿਵਾਰ ਜਿਹੜੇ ਲਾਭ ਲੈ ਰਹੇ ਆ। ਤੇ ਬਾਈ ਇਕਬਾਲ ਜੀ ਇਦਾਂ ਹੀ ਚਾਹੁੰਦੇ ਆ ਵੀ ਨਗਰ ਦਾ ਇਦਾਂ ਨਾਂ ਚਮਕਾਉ, ਨਗਰ ਦਾ ਕੀ ਇਸ ਸਟੇਟ ਪੰਜਾਬ ਦਾ ਜਿਹੜਾ ਇਹਨਾਂ ਨੇ ਦੂਰ ਦੂਰ ਤੱਕ, ਬੰਬੇ, ਕਲਕੱਤਾ, ਬੜੀ ਦੂਰ ਤੱਕ ਹੋਰ ਵੀ ਇਹਨਾਂ ਨੇ ਇਸ ਨਗਰ ਦਾ ਨਾਮ ਰੋਸ਼ਨ ਕੀਤਾ ਹੈ। ਤੇ ਇਦਾਂ ਹੀ ਇਹਨਾਂ ਦਾ ਨਾਮ ਬਣਿਆ ਰਵੇ ਤੇ ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣ।
ਤੇ ਬਹੁਤ ਵਧੀਆ ਗੱਲ ਆ ਵੀ ਆਪਣਾ ਸਿੱਖ ਚਿਹਰਾ ਜਿਹੜਾ ਦੁਨੀਆ ਦੇ ਵਿੱਚ ਬਹੁਤ ਵਧੀਆ। ਡਾਕਟਰ ਸਾਹਿਬ ਨੇ ਪ੍ਰਧਾਨ ਮੰਤਰੀ ਜਦੋਂ ਬਣੇ ਆ, ਬਹੁਤ ਵਧੀਆ ਕੰਮ ਕਰੇ ਆ ਪੰਜਾਬੀਆਂ ਵਾਸਤੇ, ਜਿੰਨੇ ਵੀ ਕੰਮ ਕਰੇ ਆ ਵਧੀਆ। ਨਰੇਗਾ ਵਾਲੀਆਂ ਸਕੀਮਾਂ ਜਿਹੜੀਆਂ ਨਰੇਗਾ, ਉਹ ਵੀ ਇਹਨਾਂ ਹੀ ਨੇ ਲੈ ਕੇ ਆਏ ਆ। ਤੇ ਬਾਈ ਇਕਬਾਲ ਦਾ ਅਸੀਂ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਵਰਲਡ ਦੇ ਉੱਤੇ ਸਾਡੇ ਮਾਣੂਕੇ ਗਿੱਲ ਨਗਰ ਦਾ ਨਾਂ ਉੱਚਾ ਕਰਿਆ। ਸਾਥੋਂ ਦੋ ਕਲਾਸਾਂ ਅੱਗੇ ਹੁੰਦੇ ਸੀ ਬਾਈ, ਤੇ ਨਿੱਕੇ ਹੁੰਦੇ ਹੀ ਜਾਣੀ ਦੀ ਇਹ ਜਿਹੜੀ ਫੋਟੋ ਵਾਹੁੰਦੇ ਹੁੰਦੇ ਸੀ ਜਾਨਵਰਾਂ ਦੀਆਂ ਜਾਂ ਬੰਦੇ ਦੀਆਂ, ਤੇ ਕੁਦਰਤ ਦੀ ਇਹ ਕਲਾ ਸੀ ਇਹਨਾਂ ਦੇ ਹੱਥ ਦੇ ਵਿੱਚ, ਬਿਲਕੁਲ ਉਦਾਂ ਹੀ ਬਣਾ ਦਿੰਦੇ ਹੁੰਦੇ ਸੀ ਜਿੱਦਾਂ ਦੀ ਉਹ ਚੀਜ਼ ਹੁੰਦੀ ਸੀਗੀ। ਤੇ ਬਹੁਤ ਧੰਨਵਾਦ ਕਰਦੇ ਹਾਂ, ਬਾਈ ਨੇ ਡਾਕਟਰ ਮਨਮੋਹਨ ਸਿੰਘ ਜੀ ਦਾ ਬੁੱਤ ਬਣਾਇਆ। ਸਾਨੂੰ ਖੁਸ਼ੀ ਹੈ ਇਸ ਗੱਲ ਤੇ ਵੀ ਸਾਡੇ ਪਿੰਡ ਦਾ ਨੌਜਵਾਨ ਹੈ, ਸਾਡੇ ਪਿੰਡ ਦਾ ਨਾਂ ਉੱਚਾ ਕਰਦਾ।